ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਨੂੰ ਵੀਡੀਓ ਪਾਉਣ ਤੋਂ ਰੋਕਦੇ ਆ ਤੇ ਵੀ ਕਹਿੰਦੇ ਵੀ ਤੂੰ ਮਜ਼੍ਹਬੀ ਸਿੱਖਾਂ ਤੇ ਵੀਡੀਓ ਨਹੀਂ ਪਾਉਣੀ, ਕਿਸੇ ਵੀ ਤਰ੍ਹਾਂ ਦੀ ਤੂੰ ਕੋਈ ਵੀਡੀਓ ਨਹੀਂ ਪਾਉਣੀ, ਤੂੰ ਫੇਮ ਨਹੀਂ ਹੋਣਾ, ਤੂੰ ਅੱਗੇ ਨਹੀਂ ਆਉਣਾ। ਇਹ ਗੱਲਾਂ ਮੈਨੂੰ ਕਹਿੰਦੇ ਆ। ਤੇ ਕਿਸੇ ਨੇ ਵੀਡੀਓ ਸਕਿਪ ਨਹੀਂ ਕਰਨੀ ਬਾਈ ਬਣ ਕੇ, ਸਾਰੇ ਜਾਣੇ ਇਸ ਵੀਡੀਓ ਨੂੰ ਸੁਣਿਓ, ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਸਾਰੇ ਜਾਣੇ। ਤੇ ਜਿਹੜਾ ਬੰਦਾ ਬੋਲ ਰਿਹਾ ਉਹ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ ਜਾਂ ਮੈਂ ਗਲਤ ਕਰ ਰਿਹਾ, ਜੇ ਮੇਰੀ ਗਲਤੀ ਹੈ ਤਾਂ ਮੇਰੇ ਬਾਰੇ ਦੱਸਿਓ, ਜੇ ਉਹ ਗਲਤ ਕਰ ਰਿਹਾ ਤਾਂ ਉਹਦੇ ਬਾਰੇ ਦੱਸਿਓ, ਪਰ ਦੱਸਿਓ ਜ਼ਰੂਰ ਤੇ ਵੀਡੀਓ ਸਕਿਪ ਨਾ ਕਰਿਓ ਬਾਈ ਬਣ ਕੇ, ਸਾਰੀ ਵੀਡੀਓ ਸੁਣਿਓ। ਆ ਜਾਓ। ਤੇ ਉਹ ਕੀ ਗੱਲ ਹੈ ਬਾਈ, ਆਪਾਂ ਤੇ ਕੁਛ ਕਿਹਾ ਹੀ ਨਹੀਂ ਤੈਨੂੰ, ਕੀ ਚੱਕਰ ਹੋ ਗਿਆ ਗਰੁੱਪ 'ਚ ਐਵੇਂ ਹੀ ਯਾਰ ਮੇਰਾ ਨਾਮ ਲਈ ਜਾਂਦਾ, ਨਾ ਆਪਾਂ ਕੋਈ ਗੱਲ ਨਾ ਬਾਤ।
ਹਾਂ।
ਹੈਂ?
ਪਰਸੋਂ ਜੋ ਤੁਹਾਡੀਆਂ ਆਵਾਜ਼ਾਂ ਆਈਆਂ ਸੀ ਨਾ।
ਕਿਹੜੀਆਂ ਆਵਾਜ਼ਾਂ ਬਾਈ? ਆਈਆਂ ਸੀ, ਆਈਆਂ ਸੀ, ਆਈਆਂ ਸੀ। ਮੈਂ ਕੀ ਕਿਹਾ ਦੱਸੋ ਉਹਦੇ 'ਚ?
ਹਾਂ।
ਦੱਸੋ ਮੈਂ।
ਤੁਸੀਂ ਕਹਿੰਦੇ ਨਾ, ਹਾਂਜੀ ਠੀਕ ਆ, ਚੰਗੀ ਵੀਡੀਓ ਸ਼ੇਅਰ ਕਰੋ, ਚੰਗੀ ਨੂੰ ਆਹ ਕਰੋ, ਤੇ ਹੁਣ ਤੁਹਾਨੂੰ ਕਿੱਦਾਂ ਫੇਮ ਦੇ ਦਈਏ, ਦੱਸੋ?
ਬਾਈ ਮੈਂ ਕਿਹੜੀ, ਇੱਕ ਵੀ ਰਿਕਾਰਡਿੰਗ ਭੇਜ।
ਕਿੱਦਾਂ ਵੀਡੀਓ ਸ਼ੇਅਰ ਕਰ
ਗਰੁੱਪ 'ਚ ਇਦਾਂ ਦੀਆਂ ਪਈਆਂ ਵੀਡੀਓ, ਅਜੇ ਵੀ ਰਿਕਾਰਡਿੰਗਾਂ ਪਈਆਂ, ਉਹ ਵੀਡੀਓ ਭੇਜ ਜਿੱਥੇ ਮੈਂ ਕਿਹਾ ਹੋਵੇ ਵੀ ਚੰਗੀ ਵੀਡੀਓ ਸ਼ੇਅਰ ਕਰੋ, ਚੰਗੀ ਵੀਡੀਓ ਨੂੰ ਸਪੋਰਟ ਕਰੋ। ਭੇਜੋ, ਮੇਰੀ ਆਵਾਜ਼ ਭੇਜੋ। ਮੈਂ ਬਾਗੀ ਗਿੱਲ ਹੀ ਬੋਲ ਰਿਹਾ, ਮੇਰੀ ਵੀਡੀਓ ਦੀ ਆਵਾਜ਼, ਮੇਰੀ ਰਿਕਾਰਡਿੰਗ ਭੇਜੋ ਜਿੱਥੇ ਮੈਂ ਕਿਹਾ ਹੋਵੇ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਔਰ ਉਸੇ ਗਰੁੱਪ ਦੀ ਵੀਡੀਓ ਭੇਜ ਦਿਓ, ਸਕਰੀਨ ਵੀਡੀਓ ਬਣਾ ਕੇ, ਜਿੱਥੇ ਮੈਂ ਉਹਨੂੰ ਕਿਹਾ ਗੈਰੀ ਦਾ ਹੋਣਾ ਹੈ, ਤੇ ਮੈਂ ਉਹਨੂੰ ਕਿਹਾ ਵੀ ਜਾਂ ਮੈਨੂੰ ਕੱਢੋ ਤੇ ਜਾਂ ਫਿਰ ਇਦਾਂ ਦੀ ਵੀਡੀਓ ਨੂੰ ਭੇਜੋ। ਮੈਂ ਕਿਹਾ ਵੀ ਇਦਾਂ ਦੀ ਵੀਡੀਓ ਭੇਜ ਲਓ, ਪਰ ਆਪਦੀਆਂ ਹੀ ਬਣਾ ਲਓ।
ਕਿਹਾ ਵੀ ਹਾਂਜੀ ਠੀਕ ਆ।
ਮੈਂ ਕਿਹਾ ਆਪਦੀਆਂ ਹੀ ਮੈਂ ਕਿਹਾ ਆਪਦੀਆਂ ਹੀ ਬਣਾ ਲਓ।
ਆਵਾਜ਼ ਨੂੰ ਫੋਲੋ ਨਹੀਂ ਕਰਦੇ। ਅਸੀਂ ਕਿਹਾ ਵੀ ਹਾਂ ਠੀਕ ਆ ਸਾਨੂੰ, ਹਾਂ।
ਮੈਂ ਕਿਹਾ ਆਪਦੀਆਂ ਹੀ ਬਣਾ ਲਓ ਤੇ ਉਹ ਪਾ ਲਓ। ਮੈਂ ਕਿਹਾ ਜ਼ਰੂਰੀ ਕਿਸੇ ਦੀਆਂ ਪਾਉਣੀਆਂ?
ਅਸੀਂ ਵੀ ਅੱਜ, ਅਸੀਂ ਵੀ ਇਹੋ ਹੀ ਕਿਹਾ ਵੀ ਠੀਕ ਆ, ਸਾਨੂੰ ਨਹੀਂ ਕਿਸੇ ਦੀ ਵੀ ਜ਼ਰੂਰਤ ਤੇ ਹਾਂਜੀ ਸਾਨੂੰ ਉਹ ਸਿੱਖ ਇਤਿਹਾਸ ਤੂੰ ਥੋੜ੍ਹੀ ਦੱਸੇਂਗਾ ਵੀ ਹਾਂ, ਤੂੰ ਸਿਖਾਏਂਗਾ ਸਾਨੂੰ ਸਿੱਖ ਇਤਿਹਾਸ?
ਦੱਸ, ਦੱਸ ਮੈਂ ਤੈਨੂੰ ਕਦੋਂ ਸਿਖਾਇਆ? ਦੱਸ ਮੈਂ ਤੇਰੇ ਕੋਲ ਕਦੋਂ ਬੈਠਾ? ਦੱਸ ਮੈਂ ਤੈਨੂੰ ਕਦੋਂ ਫੋਨ ਕਰਕੇ ਕਿਹਾ? ਦੱਸ ਮੈਂ ਤੇਰੇ ਘਰੇ ਕਦੋਂ ਬੈਠਾ? ਬਾਈ ਮੇਰਾ ਇਤਿਹਾਸ ਸੁਣ ਮੈਨੂੰ, ਦੱਸ ਮੈਂ ਤੈਨੂੰ ਕਦੋਂ ਵੀਡੀਓ ਭੇਜੀ ਆ? ਦੱਸ ਮੈਂ ਤੇਰੀ ਆਈਡੀ ਤੇ ਕਦੋਂ ਵੀਡੀਓ ਸੈਂਡ ਕੀਤੀ ਆ? ਦੱਸ ਮੈਂ ਤੇਰੇ ਘਰੇ ਆ ਕੇ ਕਿਹਾ ਸੀ ਭਾਜੀ ਮੇਰਾ ਇਤਿਹਾਸ ਸੁਣੋ? ਦੱਸ ਮੈਂ ਕਿਸੇ ਦੇ ਥਰੂ ਤੈਨੂੰ ਕਿਹਾ ਸੀ ਬਾਈ ਨੂੰ ਕਹੋ ਵੀ ਮੇਰਾ ਇਤਿਹਾਸ ਸੁਣੋ?
ਉੱਥੇ ਹੀ ਮੈਂ ਸੀ।
ਕਿੱਥੇ ਸੀ ਤੁਸੀਂ?
ਜਿੱਥੇ ਤੂੰ ਨਾ ਗਰੁੱਪ 'ਚ, ਜਿੱਥੇ ਤੁਸੀਂ ਸੁਣਾਉਂਦੇ ਸਾਰਿਆਂ ਨੂੰ, ਉੱਥੇ ਮੈਂ ਵੀ ਸੀ।
ਬਾਈ ਦੇਖ, ਤੈਨੂੰ ਸੁਣਾ ਕੇ ਮੈਂ, ਮੇਰੀ ਗੱਲ ਸੁਣ। ਹੈਂ?
ਵੱਡੀਆਂ ਵੱਡੀਆਂ।
ਕੀ ਵੱਡੀਆਂ ਵੱਡੀਆਂ?
ਤੂੰ ਸੁਣਾ ਕੇ ਗੱਲਾਂ ਕਰਦਾ, ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਨਾ ਵੀ ਹਾਂਜੀ ਠੀਕ ਆ, ਕਿੱਥੇ ਸਿੱਖ ਇਤਿਹਾਸ, ਕੌਣ ਸਿੱਖ ਇਤਿਹਾਸ ਤੇ ਵੀਡੀਓ ਪਾਈ, ਕੌਣ ਮਜ਼੍ਹਬੀ ਸਿੱਖਾਂ
ਜਿਹੜੇ ਬੰਦਿਆਂ ਨੇ ਵੀਡੀਓ ਪਾਈ ਸੀ ਨਾ ਕਿ ਆਹ ਹੋ ਗਿਆ ਤੇ ਫਲਾਈ ਫਲੂਈ, ਮੈਂ ਉਹਨਾਂ ਨੂੰ ਕਹਿੰਦਾ ਸੀ ਬਾਈ ਯਾਰ ਰੱਬ ਦਾ ਨਾਂ ਲੈ ਲਓ, ਕੋਈ ਉਹ ਵੀਡੀਓ ਭੇਜ ਦਿਓ ਬਾਬਾ ਜੀਵਨ ਸਿੰਘ ਦਾ ਇਤਿਹਾਸ, ਵੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਨ ਸੀ ਤੇ ਬਾਬਾ ਜੀਵਨ ਸਿੰਘ ਜੀ ਦੀ ਕੋਈ ਮੁਬਾਰਕਬਾਦ ਦੇ ਦਿਓ, ਕੋਈ ਮੁਬਾਰਕ ਦੀ ਗੱਲ ਕਰ ਦਿਓ, ਕੋਈ ਵਧਾਈ ਦੇ ਦਿਓ। ਮੈਂ ਆਹ ਗੱਲ ਕੀਤੀ। ਤੁਸੀਂ ਵਿੱਚ ਹੈ ਹੋ ਕਿ ਨਹੀਂ ਹੈ ਬਾਈ, ਆਪਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਆ ਤੇ ਨਾ ਮੈਨੂੰ ਤੇਰੀ ਆਈਡੀ ਦਾ ਪਤਾ ਏ। ਹੁਣ ਮੈਂ ਰਿਕੁਐਸਟ ਦੇਖੀ, ਰਿਕੁਐਸਟ 'ਚ ਤੇਰੀ ਆਈਡੀ ਸੀ, ਮੈਂ ਦੇਖਿਆ ਤੇਰੀਆਂ ਕਾਲਾਂ ਆਈਆਂ ਹੋਈਆਂ, ਮੈਂ ਚੱਕ ਕੇ ਤੈਨੂੰ ਫੋਨ ਲਾਇਆ, 2-3 ਮਿੰਟ ਬਾਅਦ ਤੇਰੀ ਗੱਲ ਹੋਈ ਆ ਮੇਰੇ ਨਾਲ। ਕੋਈ ਮੈਨੂੰ ਨਹੀਂ ਪਤਾ ਕੌਣ ਵਿੱਚ ਗਰੁੱਪ ਦੇ ਹੈਗਾ, ਮੈਂ ਗਰੁੱਪ ਨਹੀਂ ਚੈੱਕ ਕਰਨ ਡਿਆ ਵੀ ਕਿਹੜੀ ਆਈਡੀ ਕਿਹਦੀ, ਨਾ ਮੈਨੂੰ ਤੇਰੀ ਆਈਡੀ ਯਾਦ, ਨਾ ਤੂੰ ਮੈਨੂੰ ਫੋਲੋ ਕੀਤਾ, ਨਾ ਮੈਂ ਕੀਤਾ। ਮੈਨੂੰ ਆਈਡੀ ਕਿੱਥੋਂ ਪਤਾ ਹੋਊਗਾ ਤੇਰੀ?
ਅੱਛਾ, ਫਿਰ ਹੁਣ ਮੇਨ ਮੁੱਦਾ ਕੀ ਆ ਤੁਹਾਡਾ?
ਮੇਨ ਮੁੱਦਾ ਬਾਈ, ਤੂੰ ਮੈਨੂੰ ਫੋਨ ਗਰੁੱਪ 'ਚ ਕਹਿਣ ਡਿਆ ਹਾਂ ਮੂਸੇ ਵਾਲੇ ਦੇ ਨਾਮ ਤੋਂ ਫੇਮ ਲਈ, ਲਈ ਆ ਮੈਂ, ਮੇਰੇ 'ਚ ਟੈਲੈਂਟ ਆ, ਮੈਂ ਮੂਸੇ ਵਾਲੇ ਦੀ ਤਾਰੀਫ ਕੀਤੀ, ਮੈਂ ਲੈ ਲਈ। ਮੈਂ ਹਿੱਕ ਠੋਕ ਕੇ ਕਹਿਣਾ, ਲੱਖਾਂ ਬੰਦਾ ਅੱਗੇ ਕਹੂੰ ਮੈਂ ਲਈ ਮੂਸੇ ਵਾਲੇ ਤੋਂ ਫੇਮ। ਤੇ ਤੁਸੀਂ ਵੀ ਲੈ ਲਓ, ਮੂਸੇ ਵਾਲੇ ਨੂੰ ਜੇ ਪਸੰਦ ਕਰਦੇ ਹੋ ਉੱਤੇ ਬਣਾ ਲਓ ਵੀਡੀਓ, ਤੁਸੀਂ ਲੈ ਲਓ ਉਹਦੇ ਨਾਮ ਤੋਂ ਫੇਮ। ਜੇ ਤੁਸੀਂ ਬੱਬੂ ਮਾਨ ਨੂੰ ਪਸੰਦ ਕਰਦੇ ਹੋ, ਤੁਸੀਂ ਬੱਬੂ ਮਾਨ ਤੇ ਵੀਡੀਓ ਬਣਾਈਆਂ ਵੀ ਆ, ਤੁਸੀਂ ਬੱਬੂ ਮਾਨ ਤੇ ਵੀਡੀਓ ਬਣਾਈਆਂ ਵੀ ਆ, ਤੁਹਾਡੀਆਂ ਨਹੀਂ ਚੱਲੀਆਂ, ਤੁਸੀਂ ਫੇਮ ਲੈਣੀ ਚਾਹਿਆ, ਨਹੀਂ ਚੱਲੀਆਂ, ਮੇਰਾ ਕੀ ਕਸੂਰ ਆ? ਹੈਂ, ਬਥੇਰੀਆਂ ਬਣਾਈਆਂ ਹੋਣਗੀਆਂ। ਤੇ ਮੇਰੀ ਗੱਲ ਸੁਣ, ਫਿਰ ਤੂੰ ਮੈਨੂੰ ਤੁਹਾਡੇ ਸਾਥੀਆਂ ਨੇ ਦੱਸਿਆ ਹੋਇਆ ਬਾਅਦ ਚ ਗਰੁੱਪ 'ਚ ਬੰਦਿਆਂ ਨਾਲ ਗੱਲਾਂ ਹੋਈਆਂ ਮੇਰੀਆਂ, ਜਦੋਂ ਤੁਸੀਂ ਮੈਨੂੰ ਵੀਡੀਓ ਭੇਜੀ ਆ ਨਾ, ਰਿਕਾਰਡਿੰਗ ਭੇਜੀ ਆ ਵੀ ਬੱਬੂ ਮਾਨ ਉਹ ਤੋਂ ਸਿੱਧੂ ਤੋਂ ਫੇਮ ਲਈ ਆ, ਮੈਨੂੰ ਬੰਦਿਆਂ ਨੇ ਦੱਸਿਆ ਵੀ ਇਹ ਵੀ ਬਥੇਰੀਆਂ ਸਿੱਧੂ ਉੱਤੇ ਬੱਬੂ ਮਾਨ ਤੇ ਪਾਉਂਦਾ ਰਿਹਾ, ਇਹਨੂੰ ਤਾਂ ਫੇਮ ਮਿਲੀ ਨਹੀਂ। ਮੈਂ ਕਿਹਾ ਬਈ ਰੱਬ ਹੀ ਜਾਣਦਾ। ਫਿਰ ਤੁਸੀਂ ਕਿਹਾ ਵੀ ਮਜ਼੍ਹਬੀ ਸਿੱਖਾਂ ਦੇ ਨਾਮ ਤੋਂ ਫੇਮ ਲੈਂਦਾ। ਹਾਂ, ਮੈਂ ਲੈਣਾ, ਹਿੱਕ ਠੋਕ ਕੇ ਕਹਿਣਾ, ਮਜ਼੍ਹਬੀ ਸਿੱਖ ਇਤਿਹਾਸ ਤੋਂ ਮੈਂ ਫੇਮ ਲਈ। ਮੁੰਡਾ ਤੂੰ ਵੀ ਮਜ਼੍ਹਬੀ ਸਿੱਖਾਂ ਦਾ ਹੀ ਆ ਨਾ ਬਾਈ?
ਬਿਲਕੁਲ।
ਹਾਂ, ਫਿਰ ਤੁਸੀਂ ਵੀ ਮਜ਼੍ਹਬੀ ਸਿੱਖਾਂ ਦੇ ਇਤਿਹਾਸ ਤੇ ਵੀਡੀਓ ਪਾਓ, ਤੁਸੀਂ ਵੀ ਫੇਮ ਲੈ ਲਓ। ਯਾਰ, ਮੈਨੂੰ ਮਾੜਾ ਕਿਉਂ ਕਹਿ ਰਹੇ ਤੁਸੀਂ? ਮੈਨੂੰ ਸਮਝ ਨਹੀਂ ਆਉਣ ਦੀ। ਮੈਂ ਲੈਣਾ, ਮੈਂ ਹਿੱਕ ਠੋਕ ਕੇ ਨਾ ਮਜ਼੍ਹਬੀ ਸਿੱਖ ਦੇ ਨਾਮ ਤੋਂ ਫੇਮ। ਉਹ ਬਾਈ, ਮਜ਼੍ਹਬੀ ਸਿੱਖ ਇਤਿਹਾਸ ਦੱਸਣਾ ਫੇਮ ਨਹੀਂਗਾ। ਹੁਣ ਫਿਰ ਐਂ ਕਰੋ, ਗੁਰੂ ਘਰਾਂ ਚੋਂ ਗੁਰਬਾਣੀ ਬੰਦ ਕਰਾ ਦਿਓ ਵੀ ਉਹ ਜਿਹੜੀ ਗੁਰਬਾਣੀ ਚੱਲ ਰਹੀ ਆ ਨਾ ਦਿਨ ਰਾਤ ਬਾਬਾ ਜੀ ਦੀ ਉੱਥੇ, ਹਨਾ, ਭਾਈ ਗੁਰਵਿੰਦਰ ਸਿੰਘ ਜੀ, ਜਿੰਨੇ ਵੀ ਬਕਵਾਸ ਹੀ ਸਮਝ ਲਾ ਚੱਲ। ਜਦੋਂ ਗਰੁੱਪ 'ਚ ਤੂੰ ਬਕਵਾਸ ਮਾਰ ਰਿਹਾ ਸੀ ਨਾ, ਮੇਰੀ ਗੱਲ ਸੁਣ, ਜਿਹੜੇ ਬਾਣੀ ਪੜ੍ਹਦੇ ਆ ਨਾ, ਉਹਨਾਂ ਨੂੰ ਕਹਿ ਵੀ ਤੁਸੀਂ ਫੇਮ ਲੈਂਦੇ ਜੋ।
ਚੁੱਕਣ ਨੂੰ ਆਇਆ ਤਾਂ ਟੱਟੇ ਚੁੱਕੀ ਜਾ, ਟੱਟੇ ਚੁੱਕਣ ਨੂੰ ਆਇਆ ਤੂੰ ਟੱਟੇ ਚੁੱਕੀ ਜਾ, ਜਿਹਦੇ ਮਰਜ਼ੀ ਚੁੱਕ, ਭਾਵੇਂ ਉਹਦੇ ਮੂਸੇ ਵਾਲੇ ਚੁੱਕ, ਭਾਵੇਂ ਬੱਬੂ ਮਾਨ ਦੇ ਜੀ।
ਮੈਂ ਕਿਸੇ ਦੇ ਟੱਟੇ, ਆਪਾਂ ਕਿਸੇ ਦਾ ਕੁਛ ਨਹੀਂ ਚੁੱਕਦੇ, ਆਪਾਂ ਕਿਸੇ ਦਾ ਕੁਛ ਨਹੀਂ ਚੁੱਕਦੇ। ਤੇ ਤੂੰ ਕਹਿੰਦਾ ਜਵਾਕਾਂ ਤੋਂ ਫੇਮ ਲੈਂਦਾ, ਜਵਾਕਾਂ 'ਚ ਟੈਲੈਂਟ ਭਰਨ ਲਈ ਜੁਰਤ ਚਾਹੀਦੀ, ਭਰ ਲਾ।
ਹੁਣ ਗੱਲ ਕੀਤੀ ਤਾਂ ਤੂੰ ਵੀਡੀਓ ਜਵਾਕ ਅਖਵਾ ਕੇ ਬੋਲ ਕੇ ਜ਼ੀਰੋ।
ਕੌਣ ਆ ਉਹ ਜਵਾਕ? ਤੈਨੂੰ ਪਤਾ ਉਹ ਜਵਾਕ ਕੌਣ ਆ?
ਮੈਂ ਕੀ ਲੈਣਾ ਉਹਦੇ ਜਵਾਕ ਤੋਂ, ਦੱਸ ਮੈਨੂੰ।
ਫਿਰ ਕੋਈ ਬੇਗਾਨਾ ਤਾਂ ਹੈ ਨਹੀਂ, ਮੇਰੇ ਬੱਚੇ ਆ, ਸਾਡੇ ਬੱਚੇ ਆ, ਅਸੀਂ ਉਹਨਾਂ ਨੂੰ ਕਲਾਕਾਰੀ ਸਿਖਾਉਣ ਡਏ ਆ, ਅਸੀਂ ਉਹਨਾਂ ਨੂੰ ਕਲਾਕਾਰ ਬਣਾਉਣਾ ਏ, ਅਸੀਂ ਉਹਨਾਂ 'ਚ ਟੈਲੈਂਟ ਭਰਨ ਡਏ, ਤੁਸੀਂ ਵੀ ਭਰ ਲਓ। ਤੁਹਾਨੂੰ ਕੀ ਚੱਕਰ ਬਈ? ਅਸੀਂ ਕਿਹੜਾ ਬੇਗਾਨੇ ਬੱਚੇ ਚੁੱਕੇ ਆ, ਸਾਡੇ ਘਰ ਦੇ ਬੱਚੇ ਆ ਆਪਦੇ। ਪਤਾ ਕਰ ਲਾ ਆ ਕੇ ਜੇ ਕੋਈ ਸ਼ੱਕ ਆ, ਪੁੱਛ ਲਾ ਵੀ ਉਹ ਬੱਚਾ ਕਿਹਦਾ ਹੈ, ਕੌਣ ਆ ਉਹ, ਪੁੱਛ ਲਾ ਉਹ ਬੱਚਾ ਕਿਹਦਾ, ਸਾਡਾ ਆਪਦਾ ਬੱਚਾ। ਅਸੀਂ ਬੇਗਾਨੇ ਬੱਚੇ ਨੂੰ ਨਹੀਂ ਸਿਖਾਉਂਦੇ, ਅਸੀਂ ਤੇ ਬੇਗਾਨੇ ਨੂੰ ਵੀ ਟੈਲੈਂਟ ਸਿਖਾਵਾਂਗੇ। ਜੇ ਕੋਈ ਆਊਗਾ ਭਾਜੀ ਵੀ ਹਾਂ ਵੀ ਆਪਾਂ ਜਿੰਨਾ ਕੁ ਜੋਗੇ ਹੈਗੇ, ਸਾਡੀ ਜਿੰਨੀ ਕੁ ਔਕਾਤ, ਆਪਾਂ ਉਹਨਾਂ ਨੂੰ ਵੀ ਦੱਸਾਂਗੇ ਤੇ ਆਪਦਿਆਂ ਨੂੰ ਵੀ ਦੱਸਾਂਗੇ। ਹੁਣ ਬੱਬੂ ਮਾਨ ਨੇ ਇੰਨੇ ਕਲਾਕਾਰ ਬਣਾਏ ਸੀ, ਇਹਦਾ ਮਤਲਬ ਉਹ ਆਪ ਫੇਮ ਲੈਣ ਡਿਆ ਸੀ? ਉਹ ਤੇ ਵਿਚਾਰਾ ਉਹਨਾਂ ਨੂੰ ਸਿਖਾਉਣ ਡਿਆ ਸੀ। ਸਿੱਧੂ ਨੇ ਇੰਨੇ ਬਣਾਏ, ਸਿੱਧੂ ਫੇਮ ਥੋੜ੍ਹਾ ਲੈਣ ਡਿਆ ਸੀ, ਉਹਨਾਂ ਦਾ ਨਾਮ ਬਣਾਉਣ ਡਿਆ ਸੀ। ਹੁਣ ਅਸੀਂ ਬੱਚਿਆਂ ਨੂੰ ਸਿਖਾਉਣ ਡਏ, ਅਸੀਂ ਬੱਚਿਆਂ ਦਾ ਕੈਰੀਅਰ ਬਣਾਉਣ ਡਏ ਵੀ ਤੁਸੀਂ ਵਧੀਆ ਸਿੰਗਰ ਬਣ ਜਾਓ, ਵਧੀਆ ਬਣ ਜਾਓ, ਜੇ ਅਸੀਂ ਨਹੀਂ ਬਣ ਸਕਦੇ ਤੁਸੀਂ ਬਣ ਜਾਓ। ਆਹ ਸਿਖਾ ਰਹੇ ਹਾਂ ਅਸੀਂ ਤੇ ਬਸ, ਕੁਛ ਨਹੀਂ ਸਾਡੇ ਪੱਲੇ ਤੇ, ਅਸੀਂ ਤੇ ਜ਼ੀਰੋ ਹਾਂ ਬਾਈ। ਤੁਸੀਂ ਕਿਹੜੀ ਗੱਲੋਂ ਕਹਿੰਦੇ ਅਸੀਂ ਉਹਨਾਂ ਦੇ ਸਿਰ ਤੋਂ ਫੇਮ ਲੈਂਦੇ? ਬੱਚਿਆਂ ਨੂੰ ਅਸੀਂ ਫੇਮ ਕਰਨ ਡਏ, ਅਸੀਂ ਅੱਗੇ ਲਿਆਉਣ ਡਏ, ਬੱਚਿਓ ਕੋਸ਼ਿਸ਼ ਕਰੋ। ਹੁਣ ਬੱਚੇ ਪੜ੍ਹਨ ਜਾਂਦੇ ਸਕੂਲੇ ਤੇ ਮਾਸਟਰ ਉਹਨਾਂ ਨੂੰ ਸਿਖਾਉਣ ਡਏ ਤੇ ਤੂੰ ਕਹੇਂਗਾ ਮਾਸਟਰ ਫੇਮ ਲੈਂਦੇ। ਬਾਈ, ਮਾਸਟਰ ਉਹਨੂੰ ਸਿਖਾਉਣ ਡਏ, ਮਾਸਟਰ ਅੱਗੇ ਲਿਜਾਣ ਡਏ ਬੱਚੇ ਨੂੰ। ਕਿਤੇ ਤੂੰ ਸੋਚੇ ਮਾਸਟਰ ਫੇਮ ਲੈਣ ਡਿਆ ਤੂੰ।
ਕੋਈ ਗੱਲ ਸੋਚ ਕੇ ਕਰਿਆ ਕਰੋ।
ਪਹਿਲਾਂ ਹੀ ਮੈਨੂੰ ਪਤਾ ਵਾ ਕਿ ਹਾਂਜੀ ਠੀਕ ਆ, ਮੌਕੇ ਤੇ ਤੁਸੀਂ ਮਾਸਟਰ ਬਣੇ ਪਏ ਹੋ, ਮਾਸਟਰ ਆਪਣੇ ਆਪ ਨੂੰ ਸਮਝਦੇ ਹੋ।
ਦੇਖ, ਤੁਹਾਡੀ ਵੀ, ਇੱਕ ਮਿੰਟ, ਤੁਹਾਡੀ ਵੀ ਕਦੇ ਇੰਸਟਾ, ਸੌਰੀ, ਟਿਕਟੌਕ ਤੇ ਤੁਹਾਡੀ ਚੜ੍ਹਾਈ ਚੜੂਈ ਸੀ, ਮੈਂ ਸੁਣਿਆ ਵੀ ਆਹ ਬੰਦਿਆਂ ਦੀ ਚੜ੍ਹਾਈ ਸੀ।
ਤੇ ਹਾਂਜੀ
ਬਾਈ, ਉਦੋਂ ਤੁਹਾਨੂੰ ਐਦਾਂ ਹੀ ਲੋਕ ਬੋਲਦੇ ਹੋਣੇ, ਪਤਾ ਕਿਉਂ ਬੋਲਦੇ ਸੀ? ਤੁਹਾਡਾ ਨਾਮ ਸੀ ਤਾਂ ਬੋਲਦੇ ਸੀ। ਹੈਂ, ਹੁਣ ਮਾੜਾ ਮੋਟਾ ਮੈਨੂੰ ਕੋਈ ਰੱਬ, ਕੋਈ ਦੋ ਚਾਰ ਬੰਦੇ ਮੈਨੂੰ ਜਾਣਦੇ ਆ, ਦੋ ਚਾਰ ਬੰਦੇ ਭਰਾਵਾ ਜਿੰਨੀ ਕੁ ਮੇਰੀ ਔਕਾਤ ਹੈ ਮੈਨੂੰ ਜਾਣਦੇ ਆ, ਹੁਣ ਮੈਨੂੰ ਬੋਲੀ ਜਾਣਾ ਤੂੰ।
ਪਹਿਲਾਂ ਵੀ ਤੂੰ ਆਖਿਆ ਸੀ ਨਾ ਕਿ ਹਾਂਜੀ ਠੀਕ ਆ, ਮੈਂ ਤੇਰੀ ਫੋਟੋ ਲਾਊਂਗਾ, ਮੈਂ ਪੁੱਛੂੰਗਾ ਇਹਨੂੰ ਕੌਣ ਜਾਣਦਾ ਤੇ ਇਹਨੂੰ ਕੌਣ ਜਾਣਦਾ। ਤੂੰ ਕਹਿੰਦਾ ਨਾ ਹਾਂਜੀ ਠੀਕ ਆ, ਤੇਰੀ ਬਹੁਤ ਜ਼ਿਆਦਾ ਚੜ੍ਹਾਈ ਆ ਤੇ ਮੈਂ ਕਿਸੇ ਨੂੰ ਫੇਮ ਨਹੀਂ ਦੇਣਾ ਚਾਹੁੰਦਾ ਆਪਣੇ ਅਕਾਊਂਟ ਤੋਂ।
ਹਾਂ ਹਾਂ।
ਤੇ ਤਾਂ ਹੀ ਕਰਕੇ ਨਾ ਤੂੰ ਜਵਾਕ ਜੂਕ ਦੇ ਅਗਾੜੀ ਲਾਈ ਫਿਰਦਾ, ਇਹਨੂੰ ਕਰ ਲਿਆ, ਜੇ ਨੂੰ ਕਰ ਲਿਆ, ਆਪਣੇ ਲਾਗੇ ਬਹਾ ਕੇ ਵੀਡੀਓ ਪਵਾ ਲਈ, ਉਹਨੂੰ ਪਾ ਲਿਆ ਮੁੱਛ।
ਜਵਾਕ ਹੈ ਨਹੀਂ ਗੇ ਤੁਹਾਡੇ, ਤੁਸੀਂ ਕਰਾ ਲਓ ਜਵਾਕਾਂ ਤੋਂ, ਤੁਸੀਂ ਪਾ ਲਓ ਸਿੱਧੂ ਤੇ ਵੀਡੀਓ, ਤੁਸੀਂ ਪਾ ਲਓ ਮਜ਼੍ਹਬੀ ਸਿੱਖਾਂ ਤੇ ਵੀਡੀਓ, ਤੁਸੀਂ ਲੈ ਲਓ ਫੇਮ, ਤੁਸੀਂ ਮੇਰੇ ਵਾਂਗੂ ਲਿਖ ਲਓ, ਤੁਸੀਂ ਆਪ ਦਾ ਲਿਖ ਲਓ, ਤੁਸੀਂ ਵਧੀਆ ਲਿਖ ਲਓ ਸਾਡੇ ਤੋਂ, ਤੁਸੀਂ ਵੀ ਲੈ ਲਓ ਫੇਮ। ਤੁਹਾਡੇ 'ਚ ਕੋਈ ਤਰੀਕਾ ਹੈਗਾ? ਸਾਡੇ ਕੋਲ ਤਰੀਕਾ ਏ। ਮੇਰੇ ਕੋਲ ਇਹ ਤਰੀਕਾ ਏ, ਮੇਰੇ ਕੋਲ ਇੱਕ ਹੁਸ਼ਿਆਰੀ ਆ, ਮੈਂ ਚਲਾਕ ਆ। ਬਸ ਸੁਣ ਲਿਆ, ਮੈਂ ਬੱਚਿਆਂ ਦੇ ਸਿਰ ਤੋਂ ਫੇਮ ਲੈਣ ਦਿਆਂ, ਲੈ ਲਈ ਮੈਂ, ਮੰਨ ਲਿਆ ਮੈਂ, ਬਸ ਤੂੰ ਵੀ ਲੈ ਲਾ। ਕੀ ਲੋੜ ਆ ਬਾਈ ਤੈਨੂੰ ਮੈਨੂੰ ਮਾੜਾ ਕਹਿਣ ਦੀ? ਮੈਂ ਬੱਚਿਆਂ ਦੇ ਸਿਰ ਤੋਂ ਵੀ ਫੇਮ ਲੈਣਾ, ਤੂੰ ਲੈ ਲਾ। ਮੈਂ ਸਿੱਧੂ ਦੇ ਫੇਸ ਤੋਂ ਫੇਮ ਲੈਣਾ, ਮੈਂ ਲੈ ਲਾ। ਮੈਂ ਬੱਬੂ ਮਾਨ ਦੇ ਸਿਰ ਤੋਂ ਫੇਮ ਲੈਣਾ, ਤੂੰ ਵੀ ਲੈ ਲਾ। ਮੈਂ ਮਜ਼੍ਹਬੀ ਸਿੱਖਾਂ ਦੇ ਸਿਰ ਤੋਂ ਫੇਮ ਲੈਣਾ, ਤੂੰ ਵੀ ਲੈ ਲਾ। ਪਰ ਤੇਰੇ ਨਾਲ ਤਾਂ ਮੇਰਾ ਕੋਈ ਲਿੰਕ ਦਿੰਕ ਹੀ ਨਹੀਂ, ਤੂੰ ਬਾਈ ਕੀ ਲੈਣਾ ਮੇਰੇ ਤੋਂ? ਤੂੰ ਲੈ ਲਾ ਫੇਮ ਸਾਰਿਆਂ ਦੀ।
ਫਿਰ ਹੁਣ ਫਿਰ ਮੇਰੇ ਮੂੰਹੋਂ ਗਾਲ ਲਏਗਾ, ਫਿਰ ਭੈਣੀ ਜਾਣ ਨੂੰ ਆਇਆ ਇੱਥੇ। ਜਿਹਦਾ ਗਰੁੱਪ ਉਹਦੇ ਨਾਲ ਗੱਲ ਕਰਾ।
ਕਿੱਥੇ ਆਇਆ?
ਚੀਕੂ ਲੈਣਾ ਮੇਰੇ ਕੋਲ।
ਫੋਨ ਕਿਹਨੇ ਕੀਤੇ ਮੈਨੂੰ?
ਗਰੁੱਪ ਆ।
ਗਰੁੱਪ 'ਚ ਮੇਰੀ ਗੱਲ ਕਿਹਨੇ ਕੀਤੀ ਸਭ ਤੋਂ ਪਹਿਲਾਂ? ਤੂੰ ਕੀਤੀ। ਗਰੁੱਪ 'ਚ ਕਿਹਨੇ ਮੈਨੂੰ, ਮੇਰੀ ਆਈਡੀ ਤੇ ਮੈਨੂੰ ਕਾਲਾਂ ਕਿਹਨੇ ਕੀਤੀਆਂ? ਤੂੰ ਕੀਤੀਆਂ।
ਕੱਲ ਭੈਣੀ ਕੌਣ ਲਿਆਉਂਦਾ ਸੀ ਗਰੁੱਪ 'ਚ? ਗਰੁੱਪ 'ਚ ਤੂੰ ਲਿਆਉਂਦਾ ਸੀ।
ਅੱਛਾ, ਮੇਰੀ ਗੱਲ ਸੁਣ, ਗਰੁੱਪ 'ਚ ਤੇਰੇ ਨਾਂ ਦਾ ਮੈਨੂੰ, ਤੇਰੇ ਨਾਂ ਕਿਹਨੇ ਲਿਆ? ਤੇਰੇ ਨਾਂ ਦਾ ਕਿਹਨੇ ਲਿਆ? ਤੇਰਾ ਨਾਂ ਕਿਹਨੇ ਲਿਆ? ਤੇਰਾ ਨਾਂ ਕਿਹਨੇ ਲਿਆ ਗਰੁੱਪ 'ਚ? ਕਿਸੇ ਨੇ ਲਿਆ?
ਮੈਂ ਲਿਆ ਤੇਰਾ ਨਾਂ, ਤੂੰ ਕੀ ਮੇਰਾ ਲੰਨ ਠਾਂ ਕਰ ਦੇਗਾ?
ਤੂੰ ਮੇਰੀ ਗੱਲ ਸੁਣ, ਤੂੰ ਨਾਮ ਪਤਾ ਕਿਉਂ ਲਿਆ? ਇਹ ਵੀ ਮੈਨੂੰ ਕੋਈ ਰਿਪਲਾਈ ਮਿਲ ਜੇ। ਤੈਨੂੰ ਮੈਂ ਰਿਪਲਾਈ ਦੇਣ ਲੱਗਾ? ਮੈਂ ਤੈਨੂੰ ਕੁਛ ਕਹਿਣ ਲੱਗਾ? ਮੈਂ ਤੈਨੂੰ ਵੀਰ ਕਹਿ ਕੇ ਗੱਲ ਕਰ ਲਈ ਸੀ। ਮੈਂ ਤੈਨੂੰ ਕਿਹਾ ਸੀ, ਤੂੰ ਮੈਨੂੰ ਇੰਨਾ ਕੁਛ ਕਿਹਾ, ਮੈਂ thank you ਭਾਜੀ ਮੇਰੀ ਇੰਨੀ ਤਾਰੀਫ ਕਰਨ ਵਾਸਤੇ, ਲਵ you. ਮੈਂ ਇਦਾਂ ਕਿਹਾ, ਬਹੁਤ ਵਧੀਆ ਲੱਗਾ, ਮੈਂ ਮੈਨੂੰ ਮੇਰੀ ਤਾਰੀਫ ਕੀਤੀ, ਮੈਨੂੰ ਵਧੀਆ ਹੁਣ ਵੀ ਬੜਾ ਲੱਗਾ ਜੇ ਤੂੰ ਗਾਲਾਂ ਕੱਢ ਲਈਆਂ, ਬਹੁਤ ਵਧੀਆ ਲੱਗਾ, ਕੋਈ ਚੱਕਰ ਨਹੀਂ।
ਹਾਂ ਹਾਂ, ਤੇ ਕੋਈ ਗੱਲ ਹੀ ਨਹੀਂ ਆ, ਫਿਰ ਕਿਹੜੀ ਗੱਲ ਆ?
ਬਈ ਆਈਡੀ ਕਿਵੇਂ ਤੇਰੀ, ਦੱਸੀਂ ਮਾੜਾ ਜਿਹਾ। ਆਈਡੀ ਦਾ ਨਾਮ ਦੱਸੀਂ, ਆਈਡੀ ਦਾ ਨਾਮ ਦੱਸੀਂ ਵੀਰ ਬਣ ਕੇ।
ਕਿਉਂ, ਤੈਨੂੰ ਪਤਾ ਨਹੀਂ ਆ, ਦੱਸ ਮੈਨੂੰ।
ਸੌਤਾ, ਸੌਤਾ ਤੇ ਮੈਂ ਸੁਣਿਆ ਤੇਰੇ ਬਾਰੇ, ਮੈਨੂੰ ਪਤਾ ਤੇਰਾ ਨਾਮ ਸੌਤਾ ਏ, ਪਰ ਆਈਡੀ ਦਾ ਨਾਮ ਦੱਸ ਦੇ ਉਦਾਂ।
ਨਹੀਂ, ਉਦਾਂ ਤੂੰ ਜਵਾਕ ਆ, ਦੱਸ ਮੈਨੂੰ, ਜਵਾਕਾਂ ਨੂੰ ਤੇ ਖਿਡਾਉਣਾ ਪੈਂਦਾ, ਜਵਾਕਾਂ ਨੂੰ ਕਲਾਸਾਂ ਦਿੰਦਾ ਵਾ। ਹੋਰ ਤੂੰ
ਮੈਂ ਜਵਾਕਾਂ ਨੂੰ ਸਿਖਾਉਣਾ ਐ, ਤੂੰ ਤੇ ਬਹੁਤ ਵੱਡੀ ਉਮਰ ਦਾ ਐ ਭਰਾਵਾ, ਮੇਰੇ ਤੋਂ ਵੀ ਵੱਡਾ ਹੋਏਗਾ। ਮੈਂ ਇਹ ਕਹਿਣ ਡਿਆ ਵੀ ਤੂੰ ਆਪਦੀ ਆਈਡੀ ਦਾ ਨਾਂ ਹੀ ਦੱਸ ਦੇ। ਮੈਂ ਤੇ ਆਈਡੀ ਦਾ ਨਾਂ ਹੀ ਪੁੱਛਿਆ, ਮੇਰੀ ਆਈਡੀ ਦਾ ਨਾਂ gill bagi ਆ, ਲੈ ਮੈਂ ਦੱਸਤਾ, ਤੂੰ ਵੀ ਆਈਡੀ ਦਾ ਨਾਂ ਦੱਸ ਦੇ ਭਰਾ ਬਣ ਕੇ ਬਸ।
ਹੈਂ? ਤੂੰ ਵੀ ਮਖਾਂ ਆਈਡੀ ਦਾ ਨਾਮ ਦੱਸ ਦੇ ਬਸ, ਮੈਂ ਤੇਰੇ ਤੋਂ ਕੁਛ ਨਹੀਂ ਪੁੱਛਿਆ।
ਜਿਨ੍ਹਾਂ ਨੇ ਸਾਕ ਕਰਨਾ ਉਹਨਾਂ ਨੇ ਕਰ ਲਿਆ।
ਉਹ ਮੈਂ ਕਿਹਾ ਸਾਕ ਸੂਕ ਤੇ ਛੱਡ ਪਰਾਂ, ਸਾਰੀ ਦੁਨੀਆ ਦੇ ਹੁੰਦੇ ਰਹਿੰਦੇ ਆ।
ਤੂੰ ਕਰਨਾ।
ਮੇਰੀ ਗੱਲ ਸੁਣ।
ਬਾਕੀ ਤੂੰ ਕਰਨਾ ਜੋ ਕਰਨਾ।
ਉਹ ਆਈਡੀ ਦਾ ਨਾਮ ਤੇ ਦੱਸ ਦੇ ਭਰਾਵਾ, ਤੇਰੀ ਮੈਂ ਪ੍ਰਮੋਸ਼ਨ ਕਰ ਦੂੰਗਾ ਮਾੜੀ ਮੋਟੀ, ਜੇ ਕੋਈ ਇੱਕ ਅੱਧਾ ਬੰਦਾ ਜਾਣਦਾ ਮੈਂ ਦੱਸ ਦੂੰਗਾ ਵੀ ਬਾਈ ਨੂੰ ਇਹਨੂੰ ਫੋਲੋ ਕਰੋ।
ਨਹੀਂ, ਛੁਹਾਰਾ ਲਾਉਣਾ ਤੇ ਉਹਨੂੰ ਕਹਿ ਹੀ।
ਉਹ ਕੋਈ ਨਹੀਂ, ਉਹ ਕੋਈ ਨਹੀਂ, ਛੁਹਾਰਾ ਲੱਗ ਜੂਗਾ। ਤੂੰ ਐਂ ਤੇ ਕਰ, ਤੂੰ ਆਈਡੀ ਦਾ ਨਾਂ ਤੇ ਦੱਸ ਦੇ।
ਆਈਡੀ ਦਾ ਨਾਂ ਤੇਰੇ ਕੋਲ ਭੁੱਲਿਆ, ਦੱਸ ਮੈਨੂੰ।
ਹੈਂ?
ਤੈਨੂੰ ਟਿਕਟੌਕ।
ਨਹੀਂ ਪਤਾ ਯਾਰ ਮੈਨੂੰ, ਮਹਾਰਾਜ ਦੀ ਸਹੁੰ ਲੱਗੇ, ਬਸ ਮੈਨੂੰ ਸਹੁੰ ਲੱਗੇ ਯਾਰ, ਮੈਨੂੰ ਨਹੀਂ ਪਤਾ। ਮੈਨੂੰ ਸਹੌਤਾ ਜ਼ਰੂਰ ਪਤਾ, ਅੱਗੇ ਨੰਬਰ ਜੇ ਕੋਈ ਹੈਗੇ ਤੇ ਦੱਸ ਦੇ।
ਕਿਹੜਾ ਮਹਾਰਾਜ?
ਮਹਾਰਾਜ ਜਿੰਨੇ ਵੀ ਮਹਾਰਾਜ, ਮੈਨੂੰ ਸਾਰਿਆਂ ਦੀ ਸਹੁੰ ਲੱਗੇ। ਬਸ ਤੂੰ ਮੈਨੂੰ ਐਂ ਦੱਸ ਦੇ ਵੀ ਤੇਰੀ ਆਈਡੀ ਦਾ ਨਾਮ ਨੂੰ ਦੱਸ ਦੇ। ਕੋਈ ਗੱਲ ਨਹੀਂ, ਮੈਂ ਪਤਾ ਲੱਗ ਜੇ ਮੈਨੂੰ ਤੇਰੀ ਆਈਡੀ ਕੀ ਆ। ਸਹੌਤਾ ਤੇ ਮੈਨੂੰ ਪਤਾ ਤੇਰੀ ਗੋਤ ਆ, ਤੇਰੇ ਸਹੌਤਾ, ਸਹੌਤਾ, ਜੱਸ ਸਹੌਤਾ ਨਾਮ ਆ ਤੇਰਾ ਐਦਾਂ ਆਈਡੀ ਤੇ। ਅੱਗੇ ਕੋਈ ਨੰਬਰ ਨੂੰਬਰ ਤਾਂ ਨਹੀਂ ਹੈਗਾ?
ਬਸ ਠੀਕ। ਨਹੀਂ, ਕੋਈ ਨੰਬਰ ਨਹੀਂ।
ਬਸ ਆ ਜੱਸ ਸਹੌਤਾ ਨਾਮ ਆ ਬਾਈ ਦਾ, ਜੱਸ ਸਹੌਤਾ ਆਈਡੀ ਆ ਬਾਈ ਦੀ। ਸਾਰੇ ਜਾਣੇ ਜਾ ਕੇ ਇਹਨੂੰ ਫੋਲੋ ਕਰ ਲਿਓ, ਸਾਰੇ ਜਾ ਕੇ ਇਹਨੂੰ ਬਾਈ ਨੂੰ ਵਧੀਆ ਕਮੈਂਟ ਲਾਈਕ ਕਰੋ, ਇਹਦੀ ਫੋਲੋ ਕਰੋ ਜਾ ਕੇ, ਬਾਈ ਨੂੰ ਚੜ੍ਹਾਈ ਚ ਕਰੋ। ਮੇਰੇ ਤੋਂ ਨਾ ਕੋਈ ਸੜੇ ਤੇ ਨਾ ਮੇਰੇ ਤੋਂ ਕੋਈ ਮੇਰੀ ਗੱਲ ਕਰੇ ਵੀ ਮੈਂ ਜਿੰਨੇ ਕੁ ਜੋਗਾ ਹੈਗਾ ਭਰਾ, ਮੈਂ ਬੋਲਦਾ ਰਹਿਣਾ, ਮੈਨੂੰ ਨਾ ਕੋਈ ਕੁਛ ਕਵੇ। ਬਸ ਮੈਂ ਤੇ ਇਹ ਚਾਹੁੰਦਾ ਵੀ ਆਹ ਬਾਈ ਨੂੰ ਫੇਮ ਕਰ ਦਿਓ ਪਹਿਲਾਂ। ਇਹਦੀ ਆਈਡੀ ਜੱਸ ਸਹੌਤਾ ਏ, ਇਹਨੂੰ ਜਾ ਕੇ ਪਹਿਲਾਂ ਇਹਨੂੰ ਕਹਿ ਬਾਈ ਤੂੰ ਬੱਬੂ ਮਾਨ ਤੋਂ ਫੇਮ ਲੈ ਲਾ, ਤੂੰ ਸਿੱਧੂ ਤੋਂ ਫੇਮ ਲੈ ਲਾ, ਤੂੰ ਮਜ਼੍ਹਬੀ ਸਿੱਖਾਂ ਦੇ ਨਾਮ ਤੋਂ ਫੇਮ ਲੈ ਲਾ, ਤੂੰ ਜਵਾਕਾਂ ਨੂੰ ਹੁਸ਼ਿਆਰ ਕਰਕੇ ਫੇਮ ਲੈ ਲਾ। ਮੈਨੂੰ ਕੋਈ ਚੱਕਰ ਨਹੀਂ ਗਾ ਇਸ ਬੰਦੇ ਨਾਲ, ਸਿਰਫ ਇਸ ਬੰਦੇ ਨੂੰ ਫੋਲੋ ਕਰ ਲਓ ਜਾ ਕੇ ਤੇ ਇਹਨੂੰ ਫੇਮ ਕਰ ਦਿਓ ਭਰਾ ਬਣ ਕੇ ਸਾਰੇ ਜਾਣੇ, ਮੈਂ ਤੇ ਇਹ ਕਹਿਣਾ। ਠੀਕ ਹੈ ਬਾਈ?
ਹਾਂ, ਠੀਕ।
ਇਦਾਂ ਕਹਿ ਦਾਂਗਾ ਮੈਂ ਸਾਰਾ ਕੁਛ।
ਠੀਕ।
ਹਾਂ, ਓਕੇ ਬਾਏ। ਜਿਉਂਦਾ ਵਸਦਾ ਰਹਿ, ਖੁਸ਼ ਰਹਿ, ਲਵ you.
ਮੇਰੀ ਗੱਲ ਤੇ ਸੁਣ।
ਹਾਂ, ਹਾਂ, ਹਾਂ।
ਹੈਲੋ।
ਹਾਂ।
ਪ੍ਰਮੋਸ਼ਨ ਕਰਨ ਦਾ ਲੈਣਾ ਕੁਛ?
ਦੇ ਦੇ ਬਾਈ, ਕੀ ਦੇਣਾ? ਪੈਸੇ ਤਾਂ ਕਦੇ ਲਏ ਨਹੀਂ ਕਿਸੇ ਤੋਂ।
ਸਕਦਾ ਮੈਂ ਤੈਨੂੰ।
ਪੈਸੇ ਤਾਂ ਕਦੇ ਕਿਸੇ ਤੋਂ ਲਏ ਨਹੀਂ। 1.5 ਲੱਖ ਫੋਲੋਵਰ ਹੋ ਗਏ ਵਾਹਿਗੁਰੂ ਦੀ ਕਿਰਪਾ ਨਾਲ, ਅੱਜ ਤੱਕ ਕਦੇ ਮੈਂ ਇਹ ਨਹੀਂ ਲਿਖਿਆ ਪੈਡ ਪ੍ਰਮੋਸ਼ਨ, ਇਹ ਨਹੀਂ ਲਿਖਿਆ ਕਦੇ ਮੈਂ।
1.5 ਲੱਖ ਚੋਂ ਕੱਲਾ ਫੋਲੋਵਰ ਤੇਰਾ ਇੱਕ ਹੋਣਾ ਵਾ ਜਿਹਨੇ ਤੈਨੂੰ ਚੂਪਾ ਲਵਾਉਣਾ ਵਾ।
ਚਲੋ ਕੋਈ ਗੱਲ ਨਹੀਂ, ਤੂੰ ਐਂ ਤਾਂ ਦੱਸ ਦੇ ਵੀ ਇਹ ਕੀ ਦੇਣਾ ਤੁਸੀਂ ਮੈਨੂੰ। ਮੈਂ ਪੈਸੇ ਤੇ ਨਹੀਂ ਅੱਜ ਤੱਕ ਲਏ ਵੀ ਜਿੱਦਾਂ ਕੋਈ ਬੰਦਾ ਹੱਥ ਖੜ੍ਹਾ ਕਰਕੇ ਕਹਿ ਦੇ ਵੀ ਬਾਗੀ ਗਿੱਲ ਨੇ ਪੈਸੇ ਲਏ ਸੀ ਪ੍ਰਮੋਸ਼ਨ ਕਰਨ ਦੇ। ਮੈਂ ਕਈਆਂ ਦੀ ਕੀਤੀ ਆ ਵੈਸੇ, ਪੈਸੇ ਨਹੀਂ ਲਏ ਕਦੇ। ਤੁਸੀਂ ਦੱਸ ਦਿਓ ਕੀ ਦੇਣਾ।
ਲਵਾਉਣਾ ਇੱਕ ਜੇ ਤੂੰ ਵੇਲਾ, ਜੇ ਤੇਰੀ ਮਨ ਮਰਜ਼ੀ ਹੈਗੀ।
ਕੋਈ ਨਹੀਂ ਬਾਈ, ਲਾ ਦਾਂਗੇ, ਲਾ ਦਾਂਗੇ, ਕੋਈ ਟੈਨਸ਼ਨ ਨਾ ਲੈ। ਇਹ ਵੀ ਕੋਈ ਵੱਡੀ ਗੱਲ ਕੀਤੀ ਆ ਤੂੰ, ਹੈਂ? ਇਹ ਦੱਸ ਤੇਰੇ ਚ ਤਾੜ ਹੈਗੀ ਕਿ ਨਹੀਂ? ਥੱਲੇ ਹੀ ਰਹਿੰਦਾ ਕਿਤੇ, ਹੈਂ?
ਕੋਈ ਗੱਲ ਨਹੀਂ ਆ, ਮੈਂ ਖਜੂਰਾਂ ਖਾਧੀਆਂ ਦੁਬਈ ਦੀਆਂ ਆਪਾਂ ਵੀ। ਜੇ ਤੇਰੀ ਮਰਜ਼ੀ ਆ ਤੇ ਫਿਰ ਕਰ ਲਾ।
ਕੋਈ ਗੱਲ ਨਹੀਂ।
ਫਿਰ ਕੱਲ੍ਹ ਨੂੰ ਮੁੱਕਰ ਨਾ ਜਾਈਂ ਮੁੜ ਕੇ।
ਦੁਬਈ 'ਚ ਫਿਰ ਕੀ ਹੋ ਗਿਆ? ਦੁਬਈ 'ਚ ਬਥੇਰੀ ਦੁਨੀਆ ਬੈਠੀ, ਤੂੰ ਇਕੱਲਾ ਬੈਠਾ।
ਮਰੇ ਮੁੱਕਰੇ ਦਾ ਇਲਾਜ ਕੋਈ ਨਹੀਂ।
ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ ਭਾਜੀ, ਕੋਈ ਇਲਾਜ ਨਹੀਂ ਮਰੇ ਮੁੱਕਰੇ ਦਾ, ਸੱਚੀ ਗੱਲ ਆ ਤੇਰੀ।
ਸਾਚੀ ਕੋਈ ਨਹੀਂ ਜੱਗ ਤੋਂ ਚੱਲਿਆਂ ਦਾ।
ਮੈਂ ਸੱਚੀ ਗੱਲ ਐ, ਮੈਂ ਕਿਹਾ 100%, 1.25 ਲੱਖ ਦੀ ਗੱਲ ਤੇਰੀ, 5 ਲੱਖ ਦੀ, 10 ਲੱਖ ਦੀ ਗੱਲ ਆ ਤੇਰੀ।
ਫਕੀਰਾਂ ਨੇ ਗੱਲ ਆਖੀ। ਹਾਂ, ਤੇ ਸਾਥੀ ਸਾਰਿਆਂ ਦਾ ਤੇ ਨਾ ਹੀ ਇਕੱਲਿਆਂ ਦਾ।
ਬਾਈ ਦੇਖ, ਮੈਂ ਇੱਕ ਸਹੀ ਜਿਹੀ ਗੱਲ ਦੱਸਾਂ, ਮੈਂ ਨਾ ਸਿਰਫ ਰੱਬ ਦਾ ਨਾਮ ਲੈਣਾ ਨਾ, ਮੈਂ ਸਿੱਖ ਇਤਿਹਾਸ ਦੱਸਦਾ ਮਜ਼੍ਹਬੀ ਸਿੱਖਾਂ ਤੇ, ਪਰ ਮੈਂ ਤੈਨੂੰ ਨਹੀਂ ਦੱਸਦਾ। ਜੇ ਤੂੰ ਨਹੀਂ ਸੁਣਨਾ ਚਾਹੁੰਦਾ ਨਾ ਦੱਸ, ਸੁਣ ਤੇ ਮੈਂ ਤੈਨੂੰ ਕੁਛ ਨਹੀਂ ਹੈਂ?
ਕਿੱਥੋਂ ਪਾਉਣਾ ਦਾੜ੍ਹੀ ਨੂੰ? ਦਾੜ੍ਹੀ ਨੂੰ ਕੁੰਡਲ ਕਿੱਥੋਂ ਪਾਉਣਾ, ਨਾਲ ਦਲਜੀਤ ਕਿੱਥੋਂ ਦਾੜ੍ਹੀ ਕਟਾਉਣਾ, ਇੰਨਾ ਤਾਂ ਦੱਸ ਦੇ। ਮੇਰੇ ਨਾਲ ਦੱਸ ਦਿੰਦੇ ਮੇਰੇ ਬਾਰੇ ਸਾਰੀਆਂ।
ਦਲਜੀਤ ਦਾੜ੍ਹੀ ਕਿੱਥੋਂ ਕਟਾਉਂਦਾ?
ਦਲਜੀਤ ਦਾੜ੍ਹੀ ਕਿੱਥੋਂ ਕਟਾਉਂਦਾ ਤੇ ਤੂੰ ਕੁੰਡਲ ਕਿੱਥੋਂ ਪਾਉਣਾ ਦਾੜ੍ਹੀ ਨੂੰ?
ਦਲਜੀਤ ਮਾਨ ਜਿਹੜਾ ਗਾਣਾ ਗਾਉਂਦਾ ਮੁੰਡਾ, ਜਿਹੜਾ ਕਹਿੰਦਾ ਇਹ ਕੱਢ ਕੇ ਵਲ ਵਲਿੰਗ ਤੇ ਪਾ ਦਿੰਦੇ ਵਿੰਗ, ਇਦਾਂ ਜੇ ਮੁੰਡੇ ਮਜ਼੍ਹਬੀ ਸਿੱਖਾਂ ਦੇ, ਇਦਾਂ ਜੇ ਗਾਣਾ, ਦਲਜੀਤ ਮਾਨ ਜਿਹੜਾ, ਉਹਨੂੰ ਕਹਿ ਰਿਹਾ?
ਆਹੋ, ਉਹੀ ਤੁਹਾਡਾ ਭਰਾ।
ਭਰਾਵਾ, ਮੈਨੂੰ ਕੀ ਪਤਾ ਉਹ ਕਿੱਥੋਂ ਪਵਾਉਂਦਾ ਕੁੰਡਲ, ਤੇ ਮੈਨੂੰ ਕੀ ਪਤਾ ਉਹ ਦਾੜ੍ਹੀ ਕਿੱਥੋਂ ਕਟਾਉਂਦਾ, ਤੇ ਮੈਨੂੰ ਕੀ ਪਤਾ ਤੂੰ ਕਿੱਥੋਂ ਦਾੜ੍ਹੀ ਕਟਾਈ ਸੀ ਤੇ ਕਦੋਂ ਤੂੰ ਦਾੜ੍ਹੀ ਰੱਖੀ ਸੀ ਤੇ ਕਦੋਂ ਤੂੰ ਵਾਲ ਰੱਖ ਲਏ ਤੇ ਕਦੋਂ ਤੂੰ ਟੋਪੀ ਪਾ ਲਈ ਤੇ ਕਦੋਂ ਤੂੰ ਪੱਗ ਪਾ ਲਈ। ਤੇਰੇ ਵੀ ਬੜੇ ਰੂਪ ਆ। ਮੈਂ ਕਿਹੜਾ ਕਹਿੰਦਾ ਮੈਂ ਸੱਚਾ ਸਵਿੱਤਰਾ, ਮੈਂ ਤੇ ਝੂਠਾ ਜਮਾਂ, ਮੈਂ ਤੇ ਖੱਚ ਆਂ ਸਿਰੇ ਦਾ, ਮੈਂ ਕੋਈ ਨਹੀਂ ਬੰਦਾ ਬੁੰਦਾ। ਸਿੱਧੀ ਜਿਹੀ ਗੱਲ ਆ ਭਰਾਵਾ, ਮੇਰੇ ਬਾਰੇ ਕੁਛ ਨਾ ਕਹੋ, ਮੈਂ ਤੇ ਮਾੜਾ ਬੰਦਾ ਆ। ਮੈਂ ਤੈਨੂੰ ਦੱਸਤਾ ਵੀ ਤੂੰ ਆਪਦੇ ਬਾਰੇ ਵੀ ਦਲਜੀਤ ਮਾਨ ਕਿੱਥੋਂ ਕਰਾਉਂਦਾ ਦਾੜ੍ਹੀ ਦੂੜੀ, ਉਹ ਨਹੀਂ ਮੈਨੂੰ ਪਤਾ। ਰਹੀ ਗੱਲ ਦਲਜੀਤ ਮਾਨ ਦੀ, ਅੱਜ ਤਰੀਕ ਕਿੰਨੀ ਆ ਬਈ? 9?
ਨਹੀਂ, ਨਹੀਂ, ਉਹ
9 ਤਰੀਕ ਆ, 9ਵਾਂ ਮਹੀਨਾ ਏ, 9 ਤਰੀਕ ਆ। ਮੇਰੀ ਗੱਲ ਸੁਣ, 9 ਤਰੀਕ ਆ, 9ਵਾਂ ਮਹੀਨਾ ਏ। ਸਵੇਰੇ 10 ਕੁ ਵਜੇ ਮੇਰੀ ਦਲਜੀਤ ਮਾਨ ਨਾਲ ਗੱਲ ਹੋਈ ਸੀ। ਮੈਂ ਦਲਜੀਤ ਮਾਨ ਨੂੰ ਖੁਦ ਕਿਹਾ, ਦਲਜੀਤ ਮਾਨ ਬਾਈ, ਸਿੱਧੀ ਜਿਹੀ ਗੱਲ ਆ, ਗੁੱਸਾ ਨਾ ਕਰੀਂ, ਜਿਹੜੀ ਤੂੰ ਦਾੜ੍ਹੀ ਰੱਖੀ ਆ ਨਾ, ਮੈਨੂੰ ਭੋਰਾ ਵਧੀਆ ਨਹੀਂ ਲੱਗਦੀ, ਇਹ ਵੱਡੀ ਕਰਕੇ ਰੱਖ ਲਾ। ਕਹਿੰਦਾ ਮੈਂ ਕਟਿੰਗ ਆ। ਮੈਂ ਕਿਹਾ ਬਾਈ ਤੂੰ ਕਟਿੰਗ ਆ ਭਾਵੇਂ ਕੁਛ ਆ, ਦਾੜ੍ਹੀ ਵੱਡੀ ਰੱਖ ਲਾ, ਸਿਰ ਤੇ ਦਸਤਾਰ ਸਜਾਈ ਹੁੰਦੀ, ਸੋਹਣਾ ਲੱਗਦਾ, ਦਾੜ੍ਹੀ ਰੱਖ ਲਾ।
ਦੂਸਰਿਆਂ ਨੂੰ ਬੜਾ ਸਮਝਾਉਣਾ ਹੁੰਦਾ ਉਹਨੇ। ਇੱਕ ਦਿਨ ਨਾ ਕੋਈ ਗਰੁੱਪ ਚੱਲਦਾ ਤੇ ਗਰੁੱਪ 'ਚ ਆਈ, ਚੱਲ ਉਸੇ ਗਰੁੱਪ 'ਚ ਗੱਲ ਹੋਈ ਆ। ਤੇ ਇਹ ਕਹਿੰਦਾ ਵੀ ਅਸੀਂ ਨਾ ਇਹੋ ਜਿਹਾ ਸੁਝਾਅ ਦਿੰਦੇ ਆ ਕਿ ਜੱਟਾਂ ਦੀਆਂ ਖੁਰਲੀਆਂ ਤੋਂ ਹੱਥ ਮਾਰਨੋਂ ਹਟ ਜਾਣ।
ਕੌਣ ਕਹਿੰਦਾ?
ਦਲਜੀਤ ਕਹਿੰਦਾ ਸੀ ਆਪਣੇ ਮਜ਼੍ਹਬੀ ਸਿੱਖ।
ਬਾਈ ਦੇਖ, ਮੇਰੀ ਗੱਲ ਸੁਣ ਲਾ, ਆ ਆਇਆ ਮੈਂ, ਆ ਖੜਿਆ ਮੈਂ, ਮੇਰੀ ਗੱਲ ਸੁਣ ਲਾ, ਆ ਖੜਿਆ ਮੈਂ ਬਾਗੀ ਗਿੱਲ ਆਂ, ਨਾ ਕੋਈ ਮੇਰੇ ਲਈ ਜੱਟ ਮਾੜਾ, ਨਾ ਕੋਈ ਮੇਰੇ ਲਈ ਮਜ਼੍ਹਬੀ ਸਿੱਖ ਮਾੜਾ, ਨਾ ਕੋਈ ਮੇਰੇ ਲਈ ਚਮਾਰ ਮਾੜਾ, ਨਾ ਕੋਈ ਈਸਾਈ ਮਾੜਾ, ਨਾ ਕੋਈ, ਸਾਰੇ ਰੱਬ ਦੇ ਬੰਦੇ ਆ, ਨਾ ਕੋਈ ਰਵਿਦਾਸੀਆ, ਕੋਈ ਮੇਰੇ ਲਈ ਮਾੜਾ ਨਹੀਂ। ਮੈਂ ਸਿਰਫ ਮਜ਼੍ਹਬੀ ਸਿੱਖ ਇਤਿਹਾਸ ਦੱਸਦਾ ਤੇ ਦੱਸੂੰਗਾ, ਤੇ ਮੈਂ ਤੇ ਜੱਟਾਂ ਤੇ ਵੀ ਵੀਡੀਓ ਪਾਉਣਾ ਏ ਤੇ ਮਜ਼੍ਹਬੀ ਸਿੱਖਾਂ ਤੇ ਵੀ ਪਾਉਣਾ ਏ ਤੇ ਪਾਊਂਗਾ ਤੇ ਪਾਉਂਦਾ ਰਹੂੰਗਾ।
ਕੀਤਾ ਕਿਸੇ ਨੇ ਉਹ ਕੀਤਾ, ਕਿਸੇ ਨੇ ਜੋ ਕੀਤਾ ਵਾ।
ਜੇ ਮੇਰੀ ਵੀਡੀਓ, ਦਲਜੀਤ ਮਾਨ ਕਹਿੰਦਾ ਜੋ ਕਹੀ ਜਾਵੇ, ਮੇਰੀ ਵੀਡੀਓ ਕੋਈ ਦੱਸ ਦੀਂ ਵੀ ਮੈਂ ਕਿਸੇ ਨੂੰ ਗਲਤ ਬੋਲਿਆ ਵਾਂ।
ਗਰੁੱਪ 'ਚ ਆ ਕੇ, ਗਰੁੱਪ 'ਚ ਆ ਕੇ ਇਹੋ ਜਿਹਾ ਉਹ ਬੋਲਣ ਡਿਆ ਸੀ, ਕਾਲ ਹੁੰਦਿਆਂ ਹੁੰਦਿਆਂ, ਆਪਾਂ ਚੱਲ ਦੋ ਜਣੇ ਆ।
ਹਾਂ, ਹਾਂ।
ਕਾਲ ਹੁੰਦਿਆਂ ਦਾ ਬੋਲਣਾ, ਅਸੀਂ ਤੇ ਮਜ਼੍ਹਬੀਆਂ ਨੂੰ, ਸਿੱਖਾਂ ਨੂੰ ਸੁਣਿਆ ਖੁਰਲੀਆਂ 'ਚ ਹੱਥ ਮਾਰਨ ਤੋਂ, ਜੇ ਮੇਰੇ ਕੋਲ ਕੋਈ ਖੁਰਲੀ 'ਚ ਹੱਥ ਮਾਰਦਾ ਹੋਊਗਾ ਤੇ ਉਹ ਸੁਣਦਾ ਹੋਊਗਾ ਤੇ ਉਹ ਕੀ ਸੋਚੂਗਾ ਉਹ?
ਦੇਖ ਮੇਰਾ ਵੀਰ, ਪਿੰਡ ਆ ਜੀਂ, ਜੇ ਜੀ ਸਦਕੇ ਭਰਾਵਾ, ਤੈਨੂੰ welcome ਆ। ਸਾਡੇ ਬਾਰੇ ਜਾਣ ਲਈਂ ਵੀ ਅਸੀਂ ਹੱਥ ਮਰਾਉਨੇ ਆ ਖੁਰਲੀਆਂ 'ਚ ਕਿ ਮਾਰਦੇ ਆ ਕਿ ਮਰਾਉਨੇ ਆ ਖੁਰਲੀਆਂ 'ਚ। ਸਾਡੇ ਨਾ ਆਪਾਂ ਨੂੰ ਵਾਹਿਗੁਰੂ ਨੇ ਜਿੰਨਾ ਕੁ ਦਿੱਤਾ ਬਹੁਤ ਸੋਹਣਾ ਆ, ਬਹੁਤ ਵਧੀਆ ਸਕੂਨ ਮਿਲਦਾ।
ਖੁਰਲੀਆਂ ਦਾ ਹੱਥ ਨਹੀਂ ਮਾਰਨਾ, ਤੁਸੀਂ ਹਟਾਉਣਾ ਕਿੱਦਾਂ ਚਾਹੁੰਦੇ ਹੋ? ਮੰਨ ਲਓ ਕਿੱਦਾਂ ਹਟਾਂਗੇ ਖੁਰਲੀਆਂ ਦੇ ਹੱਥ ਮਾਰਨਾ?
ਮੈਂ ਕਿਹਨੂੰ ਹਟਾਉਣ ਦਿਆਂ? ਮੈਂ ਤਾਂ ਕਦੇ ਕਿਸੇ ਨੂੰ ਕੁਛ ਕਿਹਾ ਹੀ ਨਹੀਂ।
ਨਹੀਂ, ਨਹੀਂ, ਹਟਾਉਣ ਡਿਆ ਤੁਸੀਂ ਹੁਣ ਸਿੱਖਾਂ ਤੋਂ ਫੇਮ ਲੈ ਕੇ ਤੁਸੀਂ ਕਹੋਗੇ ਖੁਰਲੀਆਂ ਤੇ ਹੱਥ ਮਾਰਦੇ, ਤੁਸੀਂ ਕਹੋਗੇ।
ਅੱਛਾ। ਅੱਛਾ, ਹੁਣ ਜਿਹੜੇ ਵਿਚਾਰੇ ਪ੍ਰਚਾਰ ਕਰਦੇ ਆ ਮਜ਼੍ਹਬੀ, ਜਿਹੜੇ ਪ੍ਰਚਾਰ ਕਰਦੇ ਆ, ਉਹ ਫਿਰ ਫੇਮ ਲੈਂਦੇ ਆ। ਇਹਦਾ ਮਤਲਬ ਜਿਹੜਾ ਬਾਣੀ ਦਾ ਪ੍ਰਚਾਰ ਕਰਦੇ, ਸਿੱਖੀ ਦਾ ਪ੍ਰਚਾਰ ਕਰਦੇ, ਉਹ ਫੇਮ ਲੈਂਦੇ ਆ ਬਾਈ, ਦੱਸਣਾ ਨਹੀਂ ਲੋਕਾਂ ਨੂੰ ਕੁਛ, ਮਤਲਬ ਇਦਾਂ ਹੀ ਰਹਿੰਦੀ ਹੈ ਸਾਰਾ ਕੁਝ।
ਏਦਾਂ ਥੋੜ੍ਹੀ ਕਹਿੰਦੇ ਵੀ
ਹੁਣ ਇੱਕ ਗੱਲ, ਚਲੋ ਠੀਕ ਆ, ਚਲੋ ਠੀਕ ਆ, ਉਹ ਚਲੋ ਗਿਆਨੀ ਨੇ ਏਡੇ ਏਡੇ ਵੱਡੇ ਮਨਦੀਪ ਵਿਦਿਆਰਥੀ, ਉਹ ਵੀ ਵਿਚਾਰੇ ਫੇਮ ਹੀ ਲੈਂਦੇ ਆ ਫਿਰ ਵਿਚਾਰੇ, ਉਹ ਏਡੇ ਏਡੀਆਂ ਗੱਲਾਂ ਦੱਸਦੇ, ਮਜ਼੍ਹਬੀ ਸਿੱਖਾਂ ਦਾ ਪ੍ਰਚਾਰ ਕਰਦੇ, ਉਹ ਵੀ ਫੇਮ ਹੀ ਲੈਂਦੇ ਆ।